ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਆਪਣੇ ਪਿੰਡ ਮੰਡੀ ਕਲਾਂ, ਇੱਕ ਹੋਰ ਜਿਹੜੀ ਨਵੀਂ ਕੋਠੀ ਆ ਬਾਈ ਕਲਾਸੀਕਲ, ਉਹਦਾ ਲੈਂਟਰ ਆ ਜਿਹੜਾ ਪੈਣ ਜਾ ਰਿਹਾ। ਵੀਡੀਓ ਮੇਰਾ ਭਰਾ ਐਂਡ ਤੱਕ ਦੇਖਿਓ ਤੇ ਸ਼ੇਅਰ ਵੀ ਕਰਿਓ ਵੀਡੀਓ, ਕੰਮ ਵਾਲੀ ਵੀਡੀਓ ਆ। ਇੱਥੋਂ ਦੀ ਬਾਈ ਮੇਨ ਆ ਜਿਹੜੀ ਐਂਟਰੀ ਹੈਗੀ, ਦੋ ਪਾਸੇ ਦੀ ਐਂਟਰੀ ਆ ਬਾਈ। ਜੇ ਆਪਾਂ ਦੇਖਿਆ ਜਾਵੇ ਤਾਂ ਇੱਧਰ ਦੀ ਵੀ ਆਪਾਂ ਐਂਟਰ ਹੋ ਸਕਦੇ ਹਾਂ। ਨਾਲ ਹੀ ਇਹਦੇ ਆ ਗਿਆ ਡਰਾਇੰਗ ਰੂਮ, ਪੂਰਾ ਖੁੱਲਾ ਡੁੱਲਾ ਡਰਾਇੰਗ ਰੂਮ ਆ। ਡਰਾਇੰਗ ਰੂਮ ਤੋਂ ਬਾਅਦ ਵੀ ਲੌਬੀ ਦੇ ਵਿੱਚ ਦੀ ਇੱਕ ਹੋਰ ਗੇਟ ਲੱਗਿਆ ਹੋਇਆ, ਜਿਹੜਾ ਕਿ ਆਪਾਂ ਪੋਰਚ ਨੂੰ ਇੱਧਰ ਦੀ ਵੀ ਬਾਈ ਜਾ ਸਕਦੇ ਹਾਂ। ਦੇਖੋ, ਪੂਰਾ ਖੁੱਲਾ ਡੁੱਲਾ ਪੋਰਚ ਹੈਗਾ ਗੱਡੀ ਵਗੈਰਾ ਖੜਾਉਣ ਨੂੰ। ਉਸ ਤੋਂ ਬਾਅਦ ਮੇਨ ਕੀ ਆ ਬਾਈ, ਇਹਦੇ ਬੀਹੀ ਵਾਲੀ ਕੰਧ ਨਾਲ ਥੋੜੀ ਜਿਹੀ ਵਿੰਗ ਟੇਢ ਜਿਹੀ ਸੀ, ਬਾਗ ਜਿਹੀ ਸੀ। ਨਕਸ਼ ਵਾਲੇ ਭਰਾ ਨੇ ਤੇ ਚਿਣਾਈ ਵਾਲੇ ਮਿਸਤਰੀ ਨੇ, ਕਾਲੇ ਨੇ ਪੂਰਾ ਧਿਆਨ ਨਾਲ ਬਾਈ ਸੈਟਿੰਗ ਕਰਕੇ ਉਹ ਬਾਗ ਆ ਜਿਹੜੀ ਇੱਕ ਪਾਸੇ ਕੱਢਤੀ, ਰੂਮ ਆ ਸਾਰੇ ਚੌਰਸ ਕਰ ਲਏ। ਆਜੋ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਕਿਚਨ ਦੇ ਵਿੱਚ। ਖੁੱਲੀ ਡੁੱਲੀ ਕਿਚਨ ਹੈ। ਕਿਚਨ ਦੇ ਨਾਲ ਬਾਈ ਜਿਹੜਾ ਆਪਣਾ ਵਾਸ਼ਿੰਗ ਏਰੀਆ ਉਹ ਬਾਈ ਨੇ ਸਾਈਡ ਤੇ ਕਰਤਾ, ਨਹੀਂ ਆਪਾਂ ਦੇਖਦੇ ਹਾਂ ਵੀ ਵਿੱਚ ਹੀ ਹੁੰਦਾ ਕੋਈ ਭਾਂਡੇ ਧੋਣ ਵਾਲਾ ਸਿਸਟਮ ਜਾਂ ਗੀਜ਼ਰ ਵਗੈਰਾ ਲਾਉਣਾ। ਇੱਕ ਪਾਸੇ ਬਾਈ ਜਗ੍ਹਾ ਉਹਦੀ ਅੱਡ ਕੱਢਤੀ। ਉਸ ਤੋਂ ਬਾਅਦ ਬਾਈ ਆ ਗਿਆ, ਤੁਹਾਨੂੰ ਅੱਗੇ ਦਿਖਾਉਣੇ ਆ ਪੂਜਾ ਰੂਮ। ਪੂਜਾ ਰੂਮ ਦਾ ਗੇਟ ਆ ਜਿਹੜਾ ਉਹ ਵੀ ਲੌਬੀ ਦੇ ਵਿੱਚ ਕੱਢਿਆ ਗਾ, ਓਪਨ ਗੇਟ ਆ। ਨਹੀਂ ਆਪਾਂ ਦੇਖਦੇ ਹਾਂ ਜ਼ਿਆਦਾਤਰ ਕੋਠੀਆਂ ਦੇ ਵਿੱਚ ਪੂਜਾ ਰੂਮ ਦੀ ਬਈ ਜਗ੍ਹਾ ਘੱਟ ਹੁੰਦੀ ਹੈਗੀ, ਜਗ੍ਹਾ ਨਹੀਂ ਬਣਦੀ, ਕਿਸੇ ਪਾਸੇ ਸੈਟਿੰਗ ਨਹੀਂ ਆਉਂਦੀ। ਤੇ ਜੇ ਹੁਣ ਆਪਾਂ ਗੱਲ ਕਰੀਏ ਲੌਬੀ ਦੀ, ਆ ਦੇਖੋ ਬਾਈ ਪੂਰੀ ਖੁੱਲੀ ਡੁੱਲੀ ਲੌਬੀ ਆ। ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਵੀ ਪੌੜੀ ਉੱਥੇ ਸਹੀ ਚੜ੍ਹਦੀ ਆ ਬਾਈ ਜਿੱਥੇ ਲੌਬੀ ਦਾ ਸਾਈਜ਼ ਵਧੀਆ ਸਹੀ ਹੋਵੇ, ਅੱਡੇ ਵਗੈਰਾ ਸਹੀ ਬਣ ਜਾਂਦੇ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬੈੱਡਰੂਮ ਦੀ। ਕੁੱਲ ਮੇਰਾ ਭਰਾ ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਨੇ। ਇੱਕ ਮਾਸਟਰ ਬੈੱਡਰੂਮ ਆ ਜਿਹਦਾ ਸਾਈਜ਼ ਬਈ ਆ ਤੁਹਾਨੂੰ ਦਿਖਾ ਰਹੇ ਆ, ਮਾਸਟਰ ਬੈੱਡਰੂਮ ਆ, ਨਾਲ ਹੀ ਡਰੈਸਿੰਗ ਆ ਤੇ ਨਾਲ ਹੀ ਇਹਦੇ ਵਾਸ਼ਰੂਮ ਆ। ਵਾਸ਼ਰੂਮ ਦੇ ਵਿੱਚ ਐਗਜ਼ਾਸਟ ਫੈਨ ਵਾਸਤੇ ਵਿੰਡੋ ਵਗੈਰਾ ਦਾ ਆਪਣਾ ਖਾਸ ਆ ਜਿਹੜਾ ਧਿਆਨ ਰੱਖਿਆ ਗਿਆ ਹੈਗਾ। ਨਹੀਂ ਵੈਸੇ ਬਾਈ ਐਗਜ਼ਾਸਟ ਫੈਨ ਲੱਗਦੇ ਨਹੀਂ ਹੁੰਦੇ ਜਾਂ ਛੋਟੇ ਲੱਗਦੇ ਆ। ਬਾਰਾਂ ਚ ਆਪਣਾ ਸੌਰੀ ਚੌਦਾਂ ਚੌਦਾਂ ਦਾ ਇਹਦਾ ਸਾਈਜ਼ ਸੀ ਬੈੱਡਰੂਮ ਦਾ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਲੌਬੀ ਦੇ ਵਿੱਚ ਵਾਸ਼ਰੂਮ ਦੇ ਵਿੱਚ। ਆਹ ਦੇਖੋ ਬਾਈ, ਇੱਥੇ ਵੀ ਇੱਕ ਵਾਸ਼ਰੂਮ ਕੱਢਿਆ ਹੋਇਆ ਤੇ ਨਾਲ ਇਹਦੇ ਜਿਹੜਾ ਮੂਹਰੇ ਆਪਣਾ ਵਾਸ਼ ਬੇਸਿਨ ਲੱਗਣ ਵਾਸਤੇ ਜਗ੍ਹਾ ਛੱਡੀ ਹੋਈ ਹੈ ਲੌਬੀ 'ਚ। ਤੇ ਆਹ ਬਾਈ ਦੋ ਨੰਬਰ ਵਾਲਾ ਬੈੱਡਰੂਮ ਆ ਗਿਆ। ਇਸ ਦੇ ਵਿੱਚ ਜਿਹੜਾ ਆਪਣਾ ਸਟੋਰ ਕੱਢਿਆ ਹੋਇਆ ਨਕਸ਼ੇ ਵਾਲੇ ਨੇ, ਸਟੋਰ ਦੇ ਉੱਪਰ ਨਾਲ ਹੀ ਵਿੱਚ ਬਣਾਇਆ ਹੋਇਆ ਦਬਕਾ। ਚੌਦਾਂ ਬਾਈ ਚੌਦਾਂ ਦਾ ਬਾਈ ਇਹ ਬੈੱਡਰੂਮ ਆ ਤੇ ਪਿੱਛੇ ਬਾਈ ਨੇ ਰੱਖਿਆ ਜਗ੍ਹਾ ਰੱਖੀ ਆ ਚਾਨਣ ਵਾਸਤੇ ਕਹਿ ਲਓ। ਜਾਂ ਮੇਨ ਗੱਲ ਇਹਦਾ ਰੀਜਨ ਇਹ ਹੁੰਦਾ ਬਾਈ, ਜਦੋਂ ਆਪਾਂ ਕਿਸੇ ਸਾਂਝੀ ਕੰਧ ਤੇ ਮਕਾਨ ਪਾ ਲੈਣੇ ਆ, ਕੱਲ੍ਹ ਨੂੰ ਜਦੋਂ ਦੂਸਰੇ ਨੇ ਪਾਉਣਾ ਹੁੰਦਾ ਤਾਂ ਆਪਣਾ ਕਲਰ ਵਗੈਰਾ ਕੀਤਾ ਜਿਹੜਾ ਉਧਰੋਂ ਪਾਣੀ ਪੈ ਕੇ ਸਾਰਾ ਲਹਿ ਜਾਂਦਾ, ਖਰਾਬ ਹੋ ਜਾਂਦਾ। ਇਸ ਕਰਕੇ ਇਹ ਚੀਜ਼ ਦਾ ਵੀ ਧਿਆਨ ਰੱਖਿਆ ਤੇ ਸਾਢੇ ਕੁ ਚਾਰ ਫੁੱਟ ਜਗ੍ਹਾ ਜਿਹੜੀ ਪਿੱਛੇ ਰੱਖੀ ਆ, ਜਿਸ ਨਾਲ ਬਾਈ ਪ੍ਰੋਪਰ ਆ ਜਿਹੜਾ ਚਾਨਣਾ ਕੋਠੀ 'ਚ ਉਹ ਪੈ ਰਿਹਾ। ਤੇ ਹੁਣ ਤੁਹਾਨੂੰ ਆਪਾਂ ਜਿਹੜੀ ਨਕਸ਼ੇ ਵਾਲੀ ਦੀ ਫਾਈਲ ਆ ਉਹ ਦਿਖਾਉਣੇ ਆ ਵੀ ਕਿਸ ਤਰ੍ਹਾਂ ਕੋਠੀ ਨੇ ਜਿਹੜਾ ਬਣ ਕੇ ਤਿਆਰ ਹੋਣਾ, ਜਿਹੜੀ ਲੁੱਕ ਆ ਜਿਹੜੀ ਕਿਸ ਤਰ੍ਹਾਂ ਦੀ ਆਉਣੀ ਹੈਗੀ। ਤੇ ਜੇ ਆਪਾਂ ਇਹਦੇ ਏਰੀਏ ਦੀ ਗੱਲ ਕਰੀਏ ਬਾਈ, ਪਹਿਲੇ ਜਿਹੜਾ ਹੁਣ ਪੋਰਸ਼ਨ ਦਾ ਲੈਂਟਰ ਪੈਣ ਜਾ ਰਿਹਾ ਲਗਭਗ ਅਠਾਰਾਂ ਸੌ ਸਕੁਅਰ ਫੁੱਟ ਇਹਦਾ ਏਰੀਆ ਹੈਗਾ। ਇਸ ਤਰ੍ਹਾਂ ਬਾਈ ਕੋਠੀ ਨੇ ਬਣ ਕੇ ਪ੍ਰੋਪਰ ਤਿਆਰ ਹੋਣਾ। ਜਿਹੜੀਆਂ ਆਪਾਂ ਲਾਈਟਿੰਗ ਵਗੈਰਾ ਲਾਉਣੀ ਆ, ਇਸ ਤਰ੍ਹਾਂ ਹੀ ਜਿਵੇਂ ਨਕਸ਼ੇ 'ਚ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਹੀ ਆਪਾਂ ਇਹਦੇ ਪੁਆਇੰਟ ਵਗੈਰਾ ਵੀ ਜਿਹੜੇ ਉਹ ਛੱਡਣੇ ਹੈਗੇ। ਤੇ ਬਾਕੀ ਮੇਰਾ ਭਰਾ ਤੁਹਾਨੂੰ ਜਿਹੜਾ ਇਹ ਨਕਸ਼ਾ ਕੋਠੀ ਦਾ ਕਿਸ ਤਰ੍ਹਾਂ ਲੱਗਿਆ ਕਮੈਂਟ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਵਧੀਆ ਵੀਡੀਓਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਬਾਈ ਤੁਹਾਨੂੰ ਆਪਾਂ ਹੋਰ ਨਵੀਂ ਕੋਠੀ ਦੇ ਵਿੱਚ ਨਵੀਂ ਵੀਡੀਓ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।